ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi। Joshi channel ਆਉਣ 'ਤੇ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਲਓ ਜੀ, ਮੈਂ ਹਾਜ਼ਰ ਹਾਂ ਤੁਹਾਡੀ ਕਚਹਿਰੀ ਵਿੱਚ ਇੱਕ ਲੋਕ ਗਾਥਾ ਲੈ ਕੇ, ਹੈ ਨਾ। ਅਤੇ ਭੈਣਾਂ ਕਹਿੰਦੀਆਂ ਵੀ ਸਾਨੂੰ ਉਹ ਸੱਸੀ ਪੁੰਨੂੰ ਦਾ ਪਹਿਲਾਂ ਹੀ ਪਾਏ ਨੇ, ਇਹ ਵੀ ਹਲਕਾ ਫੁਲਕਾ ਜਿਹਾ ਸੱਸੀ ਪੁੰਨੂੰ ਦਾ ਗੀਤ ਹੈਗਾ, ਹੈਂ। ਅਤੇ ਇਹ ਜਿਹੜਾ ਮੇਰੀ ਬੋਲੀ ਆਵਾਜ਼ 'ਚ ਮੈਂ ਜੋ ਵੀ ਦੱਸਦੀ ਹਾਂ, ਹੈ ਨਾ, ਅਤੇ ਠੇਠ ਪੰਜਾਬੀ 'ਚ ਹੀ ਦੱਸਦੀ ਹਾਂ ਤੁਹਾਨੂੰ। ਅਤੇ ਕਹਿੰਦੇ ਵਿਰਸਾ ਆਪਣੇ ਆਪ ਵਿੱਚ ਕਿਸੇ ਵੀ ਸਮਾਜ ਨੂੰ ਉਸ ਜਗ੍ਹਾ ਨੂੰ ਦਰਸਾਉਂਦਾ ਜਿਸ ਕਰਕੇ ਲੋਕਾਂ ਦੀ ਪਹਿਚਾਣ ਹੁੰਦੀ ਹੈ। ਜਿਹੜੀਆਂ ਕੌਮਾਂ ਆਪਣੇ ਵਿਰਸੇ ਨਾਲ ਜੁੜੀਆਂ ਰਹਿੰਦੀਆਂ ਨੇ, ਹੈ ਨਾ, ਅਤੇ ਉਹ ਸਦਾ ਕਹਿੰਦੇ ਸਰਦਾਰੀ ਕਰਦੀਆਂ ਨੇ। ਇਹਦੇ ਵਿੱਚ ਸਾਰਾ ਜੋ ਜੋ ਵੀ ਸਾਡੇ ਨਾਲ ਵਾਪਰਿਆ ਹੁੰਦਾ, ਜੋ ਵੀ ਹੋਇਆ ਹੁੰਦਾ, ਉਸ ਤਰ੍ਹਾਂ ਲੋਕਾਂ ਨੇ ਇਹ ਆਪਦੇ ਗੀਤ, ਰੀਤੀ ਰਿਵਾਜ ਉਵੇਂ ਜਿਹੇ ਰੱਖੇ ਹੋਏ ਨੇ ਅਤੇ ਉਹੀ ਮੈਂ ਤੁਹਾਨੂੰ ਇਹ ਸੁਣਾਉਂਗੀ। ਇਹ ਮੈਂ ਨਾ ਇੱਕ ਕਿਤਾਬ ਪੜ੍ਹੀ ਸੀ, ਇਸ਼ਕ ਜਿਨ੍ਹਾਂ ਦੇ ਹੱਡੀਂ ਰਚਿਆ। ਮੈਂ ਸੋਚਦੀ ਸੀ ਵੀ ਇਹ ਕਿਹੋ ਜਿਹੀਆਂ ਕੁੜੀਆਂ ਨੇ ਵੀ ਜਿਹਨਾਂ ਨੂੰ ਐਂ ਉਹਨਾਂ ਦੇ ਸਮਾਧਾਂ 'ਤੇ ਦੀਵੇ ਲੋਕ ਬਾਲਦੇ ਨੇ, ਹੈ ਨਾ। ਫਿਰ ਜਦ ਮੈਂ ਪੜ੍ਹਿਆ ਉਹਦਾ, ਅਤੇ ਫਿਰ ਉਹਦੇ ਵਿੱਚ ਤਾਂ ਸੱਚੀ ਇਹ ਇੱਕ ਤਰ੍ਹਾਂ ਦੀਆਂ ਦੇਵੀਆਂ ਇਹਨਾਂ ਦੇ ਸੱਚੇ ਪ੍ਰੇਮ ਪਿਆਰ। ਹੁਣ ਤਾਂ ਜਿਹੜਾ ਆਪਾਂ ਧੀਆਂ ਭੈਣਾਂ ਨੂੰ ਵਿਆਹ ਕੇ ਤੋਰਦਾ, ਉਹ ਵੀ ਘਰ ਵਾਲਿਆਂ ਨਾਲ ਲੜੀ ਜਾਂਦੀਆਂ ਨੇ। ਉਵੇਂ ਤਾਂ ਘਰ ਵਾਲਿਆਂ ਨੇ ਫਰਜ਼ ਨਿਭਾਏ, ਚਾਹੇ ਜਾਨ ਵਾਗੀ ਉਹਨਾਂ ਨੇ, ਉਹ ਆਪਦੇ ਸਿਦਕ ਤੋਂ ਨਹੀਂ ਹਾਰੇ। ਇਹ ਇਸ ਤਰ੍ਹਾਂ ਹੀ ਸੱਸੀ ਪੁੰਨੂੰ, ਸ਼ੀਰੀ ਫਰਿਆਦ, ਹੀਰ ਰਾਂਝਾ। ਇੱਕ ਸਾਹਿਬਾਂ ਨੇ ਉਹ ਆਪਣੇ ਭਰਾਵਾਂ ਵੱਲ ਹੋ ਗਈ ਸੀ ਵੀ ਮੇਰੇ ਭਰਾਵਾਂ ਨੂੰ ਨਹੀਂ ਮਾਰਦੇ ਮਿਰਜ਼ਾ, ਅਤੇ ਇਸੇ ਕਰਕੇ ਉਹਦਾ ਨਾਂ ਪਿੱਛੇ ਆਉਂਦਾ, ਮਿਰਜ਼ੇ ਦਾ ਨਾਂ ਉਹਦਾ ਮਿਰਜ਼ਾ ਸਾਹਿਬਾਂ। ਨਹੀਂ ਤਾਂ ਹੀਰ ਰਾਂਝਾ, ਸੱਸੀ ਪੁੰਨੂੰ, ਊਂ ਵੀ ਔਰਤ ਨੂੰ ਵੱਧ ਅਧਿਕਾਰ ਦਿੱਤੇ ਨੇ। ਜਦੋਂ ਆਪਾਂ ਤੁਸੀਂ ਕਦੇ ਕਾਰਡ ਛਪਾਉਣੇ ਹੋ, ਸ਼੍ਰੀਮਤੀ ਪਹਿਲਾਂ ਲਿਖਿਆ ਜਾਂਦਾ, ਕਿਉਂਕਿ ਇਹਨੂੰ ਔਰਤ ਨੂੰ ਇੱਕ ਤਰ੍ਹਾਂ ਦਾ ਰੱਬ ਦਾ ਰੂਪ ਹੀ ਮੰਨੀ ਗਈ ਹੋਈ ਹੈ। ਅਤੇ ਜੇ ਗਲਤ ਕੰਮ ਕਰਦੇ ਹਾਂ ਤਾਂ ਵੀ ਅਸੀਂ ਕਰਦੇ ਹਾਂ, ਜੇ ਅਸੀਂ ਠੀਕ ਕਰਦੇ ਹਾਂ ਤਾਂ ਔਰਤਾਂ ਤਾਂ ਤਰੱਕੀ 'ਤੇ ਵੀ ਔਰਤਾਂ ਹੀ ਲੈ ਕੇ ਜਾਂਦੀਆਂ ਨੇ। ਮਰਦ ਤਾਂ ਵਿਚਾਰੇ ਭੋਲੇ ਭਾਲੇ ਹੁੰਦੇ ਨੇ, ਹੈ ਨਾ, ਅਤੇ ਉਹ ਤਾਂ ਫਿਰ ਲੱਗ ਜਾਂਦੇ ਜੇ ਜਿਹੜਾ ਕੁਛ ਕਹਿ ਤਾ ਔਰਤ ਨੇ ਵੀ ਠੀਕ ਹੈ ਉਵੇਂ। ਪਰ ਨਹੀਂ, ਜਿਹੜੀਆਂ ਸਹੀ ਔਰਤਾਂ ਹੁੰਦੀਆਂ ਨੇ ਉਹ ਸਹੀ ਰਸਤੇ 'ਤੇ ਪਾਉਂਦੀਆਂ ਨੇ। ਅਤੇ ਇਹ ਇੱਕ ਲੋਕ ਗਾਥਾ ਹੈ। ਫਿਰ ਜਿਵੇਂ ਗੱਲਾਂ ਤੁਹਾਡੇ ਨਾਲ ਕਰੂੰ ਤਾਂ ਕਹਾਣੀ ਲੰਮੀ ਹੋ ਜੂ। ਅਤੇ ਫਿਰ ਉਹਨਾਂ ਨੇ ਸਿਦਕ ਪੁਗਾਏ ਤਾਂ ਉਹਨਾਂ ਦੇ ਮੜੀਆਂ 'ਤੇ ਦੀਵੇ ਬਾਲੇ ਜਾਂਦੇ ਨੇ। ਇੱਕ ਤਰ੍ਹਾਂ ਨਾਲ ਉਹ ਦੇਵੀਆਂ ਦੀ ਤਰ੍ਹਾਂ ਸੀ, ਉਹਨਾਂ ਨੇ ਹੋਰ ਕਿਸੇ ਪਾਸੇ ਨਹੀਂ ਦੇਖਿਆ ਫਿਰ, ਹੈ ਨਾ। ਅਤੇ ਹੁਣ ਤੱਕ ਜਦ ਰਾਂਝੇ ਕੋਲ ਪੈਸੇ ਮੁੱਕੇ, ਹੀਰ ਜਦੇ ਰੁੱਸ ਜਾਂਦੀ।
ਪਰ ਉਹ ਐਂ ਨਹੀਂ ਸੀਗੀਆਂ, ਹੈ ਨਾ। ਅਤੇ ਇਸੇ ਕਰਕੇ ਲੋਕ ਉਹਨਾਂ ਨੂੰ ਯਾਦ ਕਰ ਰਹੇ ਨੇ। ਚਲੋ ਅੱਜ ਇਸ ਤਰ੍ਹਾਂ ਕੋਈ ਮੈਂ ਉਹਨਾਂ ਨੂੰ ਥੋੜ੍ਹੇ ਉਹਦੇ ਬਾਰੇ ਹੀ ਦੱਸਦੀ ਹਾਂ। ਜਦੋਂ ਉਹਦੇ ਭਰਾ ਲੈ ਗਏ ਸੀਗੇ ਉਹਨੂੰ, ਪੁੰਨੂੰ ਨੂੰ, ਤਾਂ ਫਿਰ ਤੁਸੀਂ ਐਂ ਦੇਖ ਲਓ ਵੀ ਉਹਨੇ ਪਰਵਾਹ ਨਹੀਂ ਕਰੀ, ਉਹ ਨੰਗੇ ਪੈਰੀਂ ਚੱਲ ਪਈ ਸੀ ਉਹਨੂੰ ਲੱਭਣ ਵਾਸਤੇ। ਥਲਾਂ ਦੇ ਵਿੱਚ ਹੀ ਉਹ ਰੇਤੇ ਦੇ ਵਿੱਚ ਹੀ, ਇੰਨੀ ਗਰਮੀ ਸੀ, ਉੱਥੇ ਹੀ ਮਰ ਗਈ, ਉਹ ਵਾਪਸ ਨਹੀਂ ਮੁੜੀ, ਹੈ ਨਾ। ਅਤੇ ਲਓ ਤੁਸੀਂ ਮਾਣੋ ਇਸ ਗੀਤ ਦਾ ਆਨੰਦ। ਜਿਹੜਾ ਮੈਂ ਨੁਕਤਾ ਪਾਉਂਗੀ ਉਹ ਹੈਗਾ ਵੀ ਜਿਵੇਂ ਅਫੀਮ, ਨਸ਼ਾ, ਡਰੱਗਜ਼, ਕੋਈ ਵੀ ਚੀਜ਼ ਛੁਡਾਉਣੀ ਹੈ, ਉਹਦੇ ਵਾਸਤੇ ਸ਼ਿਵ ਭਗਵਾਨ ਨਾਲ ਸੰਬੰਧਿਤ ਇਹ ਨੁਕਤਾ ਧਾਰਮਿਕ, ਉਹ ਤੁਸੀਂ ਕਰਕੇ ਦੇਖਿਓ, ਕਹਿੰਦੇ ਹਰ ਹਾਲਤ ਬੰਦਾ ਸਾਰੇ ਨਸ਼ੇ ਛੱਡ ਦੂ। ਜਿਹੜਾ ਕਹਿੰਦੇ ਚਿੱਟਾ ਨਹੀਂ ਛੁਡਾਇਆ ਜਾਂਦਾ, ਵੀ ਜਦੋਂ ਉਹਨਾਂ ਨੇ ਸਾਰੇ ਹੀ ਕਿਹਾ ਹੈਗਾ, ਇਹ ਸੰਤਾਂ ਮਹਾਤਮਾ ਦੀਆਂ ਗੱਲਾਂ ਨੇ, ਮੈਂ ਆਪਦੇ ਕੋਲੋਂ ਕੁਛ ਨਹੀਂ ਦੱਸਦੀ, ਮੈਨੂੰ ਕੁਛ ਨਹੀਂ ਆਉਂਦਾ। ਅਤੇ ਮੈਂ ਜਿਹੜਾ ਇਹ ਪੜ੍ਹ ਲੈਂਦੀ ਹਾਂ ਜਾਂ ਮਹਾਰਾਜਾ ਤੋਂ ਸੁਣ ਲੈਂਦੀ ਹਾਂ, ਮਹਾਂਪੁਰਸ਼ਾਂ ਤੋਂ, ਉਹ ਤੁਹਾਡੇ ਕੋਲੇ ਪਹੁੰਚਾ ਦਿੰਦੀ ਹਾਂ, ਹੈ ਨਾ। ਅਤੇ ਲਓ ਪਹਿਲਾਂ ਤਾਂ ਆ ਜਾਓ ਆਪਣਾ ਰੰਗਾ ਰੰਗ ਪ੍ਰੋਗਰਾਮ ਵੱਲ, ਅਤੇ ਫਿਰ ਮੈਂ ਤੁਹਾਨੂੰ ਨੁਕਤਾ ਦੱਸੂੰਗੀ। ਅਤੇ ਉਹ ਤੁਸੀਂ ਕਾਪੀ ਪੈੱਨ ਆਪਦਾ ਲੈ ਕੇ ਬੈਠ ਜਿਓ, ਅਤੇ ਫਿਰ ਮੈਥੋਂ ਵਾਰੀ ਵਾਰੀ ਮੈਨੂੰ ਦੱਸਣਾ ਔਖਾ ਹੋ ਜਾਂਦਾ, ਅਤੇ ਫਿਰ ਲਿਖ ਲਿਓ, ਹੈ ਨਾ। ਜੇ ਤੁਹਾਨੂੰ ਨਹੀਂ ਲੋੜੀਦਾ, ਹੋਰ ਕਿਸੇ ਭੈਣ ਭਾਈ ਨੂੰ ਦੱਸੋ, ਕਿਸੇ ਦਾ ਭਲਾ ਹੋ ਜੇ। ਮੈਂ ਵੀ ਕਹਿੰਦੀ ਹਾਂ ਸਾਡਾ ਸਭ ਦਾ ਭਲਾ ਹੋਵੇ, ਸਭ ਦਾ ਮੰਗਲ, ਸਭ ਦਾ ਭਲਾ ਹੋਵੇ। ਲਓ ਮਾਣੋ ਹੁਣ ਫਿਰ ਮੇਰੇ ਇਸ ਪਹਿਲਾਂ ਗੀਤ ਦਾ ਆਨੰਦ, ਫਿਰ ਆਪਾਂ ਆਵਾਂਗੇ ਨੁਕਤੇ ਵੱਲ। ਨੀ ਮੈਂ ਹੋਕਾ ਦੇਵਾਂ ਨੀ ਵਿੱਚ ਗਲੀਆਂ, ਨੀ ਮੈਂ ਚੜ੍ਹ ਕੇ ਚੁਬਾਰੇ ਤੇ ਖੜ੍ਹੀ ਆਂ। ਨੀ ਮੈਂ ਚੜ੍ਹ ਕੇ, ਨੀ ਮੈਂ ਚੜ੍ਹ ਕੇ, ਨੀ ਮੈਂ ਚੜ੍ਹ ਕੇ ਚੁਬਾਰੇ ਵਾਜਾਂ ਮਾਰੀਆਂ, ਕਿਤੋਂ ਆਵਾਜ਼ ਨਾ ਆਵੇ ਪੁੰਨੂੰ ਦਿਲਦਾਰ ਦੀ। ਮੇਰੇ ਹੱਥ ਵਿੱਚ ਦੋਣਾ ਲੱਸੀ ਦਾ ਮਾਏ, ਪੁੰਨੂੰ ਯਾਰ ਥਲਾਂ ਵਿੱਚ ਦੱਸੀ ਦਾ ਮਾਏ। ਨੀ ਮੈਂ ਭੁੱਲ ਗਈ ਕਿਵੇਂ ਹਾਸਾ ਹੱਸੀ ਦਾ ਮਾਏ, ਕਿਤੋਂ ਆਵਾਜ਼ ਨਾ ਆਵੇ ਪੁੰਨੂੰ ਯਾਰ ਦੀ ਮਾਏ। ਨੀ ਮੈਂ ਚੜ੍ਹ ਕੇ ਆਵਾਜ਼ਾਂ ਮਾਰੀਆਂ ਮਾਏ।
ਕਿਤੋਂ ਆਵਾਜ਼ ਨਾ ਆਵੇ ਦਿਲਦਾਰ ਦੀ। ਮੇਰੇ ਹੱਥ ਵਿੱਚ ਕੂੰਡਾ ਦਹੀਂ ਦਾ ਮਾਏ, ਪੁੰਨੂੰ ਯਾਰ ਪਰਾਵਾਂ ਵਿੱਚ ਬਹਿੰਦਾ ਮਾਏ। ਉਹਦੇ ਬਿਨਾਂ ਨਾ ਪਲ ਮੈਥੋਂ ਰਹੀਦਾ ਮਾਏ। ਮੈਨੂੰ ਸਾਰ ਲਿਆ ਦੇ ਪੁੰਨੂੰ ਯਾਰ ਦੀ ਮਾਏ। ਨੀ ਮੈਂ ਮਾਰਾਂ ਆਵਾਜ਼ਾਂ, ਕੋਈ ਤੋਂ ਆਵੇ ਨਾ ਆਵਾਜ਼ ਪੁੰਨੂੰ ਨੀ ਯਾਰ ਦੀ। ਮੇਰੇ ਹੱਥ ਵਿੱਚ ਥੈਲਾ ਤਿਲਾਂ ਦਾ ਮਾਏ, ਪੁੰਨੂੰ ਯਾਰ ਤਾਂ ਮਹਿਰਮ ਦਿਲਾਂ ਦਾ ਮਾਏ। ਦੁੱਖ ਝੱਲਦੀ ਆਂ ਮਾੜੇ ਦਿਨਾਂ ਦਾ ਮਾਏ। ਕਿਤੋਂ ਆਵਾਜ਼ ਨਾ ਆਵੇ, ਕਿਤੋਂ ਆਵਾਜ਼ ਨਾ ਆਏ ਪੁੰਨੂੰ ਨੀ ਯਾਰ ਦੀ। ਮੇਰੇ ਹੱਥ ਵਿੱਚ ਕੋਰਾ ਜਿਹਾ ਕੁਜੜਾ ਮਾਏ, ਪੁੰਨੂੰ ਦੁੱਖ ਤਾਂ ਦੇ ਗਿਆ ਗੁੱਜੜਾ ਮਾਏ। ਪੁੰਨੂੰ ਸੀਨੇ ਮੇਰੇ ਵਿੱਚ ਕੁੱਦਦਾ ਮਾਏ। ਕਿਤੋਂ ਆਵਾਜ਼ ਨਾ, ਕਿਤੋਂ ਆਵਾਜ਼ ਨਾ ਆਵੇ ਪੁੰਨੂੰ ਦਿਲਦਾਰ ਦੀ। ਮੇਰੇ ਹੱਥ ਵਿੱਚ ਦੋਣਾ ਲੱਸੀ ਦਾ ਮਾਏ, ਪੁੰਨੂੰ ਯਾਰ ਸਹੀਆਂ ਵਿੱਚ ਦੱਸੀਦਾ ਮਾਏ। ਪੁੰਨੂੰ ਯਾਰ ਥਲਾਂ ਵਿੱਚ ਦੱਸੀਦਾ ਮਾਏ। ਨੀ ਮੈਂ ਭੁੱਲ ਗਈ ਕਿਵੇਂ ਹਾਸਾ ਹੱਸੀ ਦਾ ਮਾਏ, ਨੀ ਮੈਂ ਚੜ੍ਹ ਕੇ ਆਵਾਜ਼ਾਂ ਮਾਰੀਆਂ, ਕਿਤੋਂ ਆਵਾਜ਼ ਨਾ ਆਵੇ ਪੁੰਨੂੰ ਦਿਲਦਾਰ ਦੀ। ਲਓ ਜੀ, ਗੀਤ ਹੋਇਆ ਪੂਰਾ। ਤੇ ਸੱਸੀ ਕਹਿੰਦੀ ਮੈਂ ਕੋਠੇ ਚੜ੍ਹ ਚੜ੍ਹ ਆਵਾਜ਼ਾਂ ਮਾਰੀਆਂ, ਗਲੀਆਂ 'ਚ ਮਾਰੀਆਂ, ਪਰ ਨਹੀਂ, ਉਹ ਮੈਨੂੰ ਕਿਤੋਂ ਆਵਾਜ਼ ਨਹੀਂ ਆਉਂਦੀ। ਤੇ ਫਿਰ ਉਹ ਉਹਦੇ ਮਗਰੇ ਚੱਲ ਪਈ ਥਲਾਂ 'ਚ, ਹੈ ਨਾ। ਤੇ ਉੱਥੇ ਉਹਨੇ ਆਪਣੀ ਜਾਨ ਦੇ ਦਿੱਤੀ, ਪਰ ਵਾਪਸ ਨਹੀਂ ਸੀ ਮੁੜੀ। ਤੇ ਬਾਕੀ ਕਹਾਣੀ ਤੁਹਾਨੂੰ ਫੇਰ ਕਦੇ ਸੁਣਾਊਂ ਸਾਰੀ ਇਹਦੀ, ਮੈਂ ਭੁੱਲ ਗਈ ਵਿੱਚੋਂ। ਤੇ ਲਓ ਹੁਣ ਤੁਸੀਂ ਮਾਣੋ ਇਸ ਗੀਤ ਦਾ ਆਨੰਦ। ਜੇ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਸੀਂ ਗੀਤ ਸੁਣ ਕੇ ਨਾ, ਮੇਰੀ ਬੇਨਤੀ ਹੈ, ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ, ਗੀਤ ਸੁਣ ਕੇ ਛੱਡਿਆ ਨਾ ਕਰੋ। ਫਿਰ ਮੇਰਾ ਹੌਸਲਾ ਵੱਧਦਾ ਤੇ ਫਿਰ ਮੈਂ ਤੁਹਾਨੂੰ ਨਵੇਂ ਨਵੇਂ ਗੀਤ ਲੱਭ ਕੇ ਦਿੰਦੀ ਹਾਂ, ਹੈ ਨਾ। ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਤੁਹਾਨੂੰ ਵਧੀਆ ਗੀਤ ਸੁਣਾਵਾਂ, ਤੇ ਜਿਹੀ ਜਿਹੀ ਮੇਰੀ ਆਵਾਜ਼ ਆ ਹੁਣ ਮੈਂ ਫਿਰ ਉਹੋ ਜਿਹੀ ਸੁਣਾਉਣੀ ਆ, ਇਹਨਾਂ ਨੂੰ ਐਂ ਸਵੀਕਾਰ ਕਰਿਓ, ਹੈ ਨਾ। ਤੇ ਲਓ ਹੁਣ ਤੁਸੀਂ ਆ ਜਾਓ ਆਪਣੇ ਤੰਦਰੁਸਤੀ ਵੱਲ। ਇਹਦੇ ਵਿੱਚ ਇਹ ਪ੍ਰਯੋਗ ਜਿਹੜਾ ਨਾ ਸ਼ਿਵ ਭਗਵਾਨ ਨਾਲ ਸੰਬੰਧਿਤ ਹੈ। ਤੇ ਮੈਂ ਤਾਂ ਇਹਨਾਂ ਗੱਲਾਂ 'ਤੇ ਵਿਸ਼ਵਾਸ ਰੱਖਦੀ, ਜੇ ਤੁਸੀਂ ਵਿਸ਼ਵਾਸ ਰੱਖੋ, ਕਰਕੇ ਦੇਖ ਲਿਓ, ਤੁਹਾਡਾ ਕੋਈ ਮੁੱਲ ਨਹੀਂ ਲੱਗਦਾ। ਜਿਹਦਾ ਘਰ ਦਾ ਕੋਈ ਕੁਛ ਖਾਂਦਾ ਪੀਂਦਾ, ਪਰਮਾਤਮਾ ਭਲੀ ਕਰੂਗਾ। ਕਹਿੰਦੇ ਇਹ ਰਾਮਬਾਣ ਉਪਾਅ ਸ਼ਰਾਬ, ਅਫੀਮ, ਡੋਡੇ, ਡਰੱਗਜ਼, ਹਰ ਪ੍ਰਕਾਰ ਦਾ ਨਸ਼ਾ 2 ਦਿਨ ਵਿੱਚ ਹੀ ਕਹਿੰਦੇ ਛੁੱਟ ਜੂ। ਚਲੋ ਦੋ ਨਹੀਂ ਚਾਰ ਲੱਗ ਜਾਣਗੇ, ਹੈ ਨਾ। ਤੇ ਤੁਸੀਂ ਦੱਸਿਓ ਵੀ ਜਦੋਂ ਆਪਦੇ ਮਨ 'ਚ ਵੀ ਰੱਖੋ ਵੀ ਜ਼ਰੂਰ ਇਹ ਠੀਕ ਹੋਊਗਾ, ਹੈ ਨਾ। ਤੇ ਤੁਸੀਂ ਪਤਾ ਕਿ ਜਲ ਲੈ ਕੇ ਜਾਓ ਸ਼ਿਵ ਦੇ ਮੰਦਰ 'ਚ, ਊਂ ਤਾਂ ਕਿਸੇ ਟਾਈਮ ਵੀ ਵਗ ਜਾਓ, ਪਰ ਸਵੇਰ ਦਾ ਸਮਾਂ ਸੋਮਵਾਰ ਵਾਲੇ ਦਿਨ ਜਾਇਓ, ਸੋਮਵਾਰ ਸ਼ਿਵ ਦਾ ਦਿਨ ਹੈ। ਊਂ ਤਾਂ ਕੋਈ ਕਦੇ ਵੀ ਚਲਾ ਜਾਵੇ, ਪਰ ਮੈਂ ਕਹਿੰਦੀ ਵੀ ਤੁਸੀਂ ਸੋਮਵਾਰ ਨੂੰ ਜਾਓ, ਹੈ ਨਾ। ਤਾਂ ਤੁਸੀਂ ਘਰੋਂ ਮੰਦਰ ਦੀ ਕੋਈ ਚੀਜ਼ ਨਹੀਂ ਵਰਤਣੀ, ਆਪਦੀ ਗੜਬੀ ਘਰੋਂ ਲੈ ਕੇ ਜਾਓ, ਤਾਂਬੇ ਦੀ ਗੜਬੀ ਨਾਲ ਜਲ ਚੜਾਉਣਾ। ਜੇ ਆਪਾਂ ਕੱਚੀ ਲੱਸੀ ਚੜਾਉਣੀ ਹੋਵੇ, ਦੁੱਧ, ਉਹ ਤਾਂ ਦੂਸਰੇ ਭਾਂਡਿਆਂ 'ਚ, ਤਾਂਬੇ ਦੇ ਵਿੱਚ ਦੁੱਧ ਨਹੀਂ ਪਾਉਣਾ ਹੁੰਦਾ, ਹੈ ਨਾ। ਤੇ ਇਸ ਕਰਕੇ ਤੁਸੀਂ ਤਾਂਬੇ ਦੀ ਗੜਬੀ, ਉਹਦੇ ਵਿੱਚ ਤੁਸੀਂ ਘਰੋਂ ਹੀ ਆਪਣਾ ਜਲ ਲੈ ਕੇ ਜਾਓ, ਤੇ ਉਹਦੇ ਵਿੱਚ ਉਸ ਵਿੱਚ ਤੁਸੀਂ ਥੋੜ੍ਹਾ ਜਿਹਾ ਗੰਗਾ ਜਲ ਪਾ ਲਓ, ਹੈ ਨਾ। ਜੇ ਤੁਹਾਡਾ ਆਪਦੇ ਘਰੇ ਨਹੀਂ, ਕਿਸੇ ਗੁਆਂਢੀ ਤੋਂ ਮੰਗ ਲਿਆਓ, ਮੇਰੇ ਕੋਲ ਤਾਂ ਬਥੇਰਾ, ਨਹੀਂ ਮੈਂ ਦੇ ਦਿਆਂ ਤੁਹਾਨੂੰ ਦੂਰ। ਤੇ ਗੰਗਾ ਜਲ ਲਓ ਤੇ ਉਹਦੇ ਵਿੱਚ ਮਿਲਾ ਦਿਓ, ਹੈ ਨਾ। ਇੱਕ ਬਿਲ ਪੱਤਰ, ਉਹ ਤਾਂ ਚਾਹੇ ਕਿੰਨੇ ਲੈ ਜਾਓ, ਤਿੰਨ ਪੱਤਿਆਂ ਵਾਲਾ ਹੁੰਦਾ ਬਿਲ ਪੱਤਰ। ਇੱਕ ਭੈਣ ਨੇ ਮੈਨੂੰ ਫੋਨ ਕਰਿਆ, ਪਹਿਲਾਂ ਨੁਕਤਾ ਪਾਇਆ ਸੀ, ਕਹਿੰਦੀ ਮੈਨੂੰ ਬਿਲ ਪੱਤਰ ਦਾ ਨਹੀਂ ਪਤਾ ਲੱਗਦਾ, ਅਸੀਂ ਜਾਣਦੇ ਨਹੀਂ। ਮੈਂ ਕਿਸੇ ਲਾਲਿਆਂ ਦੇ ਘਰੋਂ, ਕਿਸੇ ਪੰਡਤਾਂ ਦੇ ਘਰੋਂ ਪੁੱਛ ਲੈ, ਉਹਦੇ ਤਿੰਨ ਪੱਤੇ ਹੁੰਦੇ ਨੇ, ਬ੍ਰਹਮਾ, ਵਿਸ਼ਨੂੰ, ਮਹੇਸ਼, ਹੈਂ। ਤੇ ਫਿਰ ਉਹਨੇ ਕਰਿਆ, ਕਹਿੰਦੀ ਵੀ ਸਹੀ ਹੋਏਗਾ, ਹੈ ਨਾ।
ਕੁਛ ਨੂੰ ਫਿਰ ਰਾਹਤ ਮਿਲੀ ਹੋਣੀ। ਬਸ ਮੈਨੂੰ ਥੋੜ੍ਹਾ ਜਿਹਾ ਦੱਸਿਆ ਉਹਨੇ, ਹਲੇ ਫਿਰ ਫੋਨ ਆਊਗਾ। ਮੈਂ ਕਿਹਾ ਸੀ, ਕਹਿੰਦੀ ਮੈਨੂੰ ਲਿਖਣਾ ਨਹੀਂ ਆਉਂਦਾ। ਮੈਂ ਕਿਹਾ ਲੋਕਾਂ ਦਾ ਭਲਾ ਹੋ ਜੂ, ਤੁਸੀਂ ਇਹ 'ਤੇ ਕਮੈਂਟ ਪਾ ਦਿਆ ਕਰੋ, ਹੈ ਨਾ, ਲੋਕ ਆਪੇ ਪੜ੍ਹ ਲੈਣਗੇ। ਅਤੇ ਲਓ ਤੁਸੀਂ ਸੁਣੋ ਹੁਣ ਇਹ। ਅਤੇ ਘਰੋਂ ਜਲ ਲੈ ਕੇ ਜਾਓ, ਉਹਦੇ ਵਿੱਚ ਥੋੜ੍ਹਾ ਜਿਹਾ ਗੰਗਾ ਜਲ ਮਿਲਾ ਲਓ, ਇੱਕ ਬਿਲ ਪੱਤਰ ਲਓ, ਤਿੰਨ ਪੱਤੀਆਂ ਵਾਲਾ ਹੁੰਦਾ ਉਹ, ਚੰਦਨ ਅਤੇ ਚਾਵਲ ਰੋਲੀ ਲੈ ਕੇ ਮੰਦਰ ਵਿੱਚ ਜਾਓ। ਪਹਿਲਾਂ ਜਾ ਕੇ ਮੰਦਰ ਦਾ ਤੁਸੀਂ ਪਹਿਲਾਂ ਦੇਵੀ ਨੂੰ ਨਮਸਕਾਰ ਕਰਿਆ, ਫਿਰ ਤੁਸੀਂ ਘੰਟਾ ਖੜਕਾਓ ਉੱਥੇ। ਤਾਂ ਫਿਰ ਸ਼ਿਵਲਿੰਗ ਦੇ ਨੇ ਤੁਸੀਂ ਉਹਦੇ ਜਲ 'ਚ ਉਹ ਚੜ੍ਹਾਓ। ਅਤੇ ਤੁਹਾਡਾ ਜਦੋਂ ਤੁਸੀਂ ਜਲ ਚੜ੍ਹਾਉਂਦੇ ਹੋ, ਤੁਹਾਡਾ ਮੁੱਖ ਉੱਤਰ ਵੱਲ ਹੋਵੇ। ਉੱਤਰ ਦਾ ਤੁਸੀਂ ਕਹਿੰਦੇ ਸੂਰਜ ਜਿੱਧਰ ਸੂਰਜ ਚੜ੍ਹਦਾ ਪੂਰਬ, ਪਿਛਲਾ ਪਾਸਾ ਪੱਛਮ, ਅਤੇ ਇੱਧਰ ਆਪਣਾ ਉੱਤਰ ਅਤੇ ਪੂਰਬ, ਹੈ ਨਾ, ਦਿਸ਼ਾ ਪੁੱਛ ਲਓ ਅਗਲੇ ਨੂੰ ਜੇ ਕਿਸੇ ਆਪ ਨੂੰ ਨਾ ਪਤਾ ਲੱਗੇ। ਉੱਤਰ ਵੱਲ ਤੁਹਾਡਾ ਮੂੰਹ ਹੋਣਾ ਚਾਹੀਦਾ ਹੈਗਾ। ਇੱਧਰ ਦੇਵਤਿਆਂ ਦਾ ਵਾਸ ਹੈ, ਦੱਖਣ 'ਚ ਤਾਂ ਫਿਰ ਪਿੱਤਰਾਂ ਦਾ ਵਾਸ ਹੁੰਦਾ ਹੈ ਨਾ। ਤਾਂ ਇਸ ਕਰਕੇ ਕਿਹਾ ਵੀ ਤੁਹਾਡਾ ਉੱਤਰ ਵੱਲ ਮੂੰਹ ਹੋਵੇ। ਅਤੇ ਤੁਸੀਂ ਉਹ ਜਲ ਚੜ੍ਹਾ ਤਾ ਉੱਥੇ, ਅਤੇ ਤੁਸੀਂ ਫਿਰ ਜਿਹੜਾ ਉਹ ਕੁਛ ਭਾਂਡਾ ਲੈ ਜਾਓ ਨਾਲ, ਉਹ ਜਿੱਥੇ ਜਲ ਡਿੱਗਦਾ ਵਾ ਹੇਠਾਂ ਜਲਹਿਰੀ ਕੋਲ, ਉਹਦੇ ਥੱਲੇ ਭਾਂਡਾ ਧਰ ਦਿਓ, ਉਹ 'ਚ ਜਲ ਆ ਜੂਗਾ। ਉਹ ਜਲ ਤੁਸੀਂ ਘਰੇ ਲੈ ਆਓ, ਜਿਹੜਾ ਉਹ ਉੱਤੋਂ ਦੀ ਚੜ੍ਹ ਕੇ ਆਇਆ ਹੋਇਆ ਹੈ ਨਾ, ਅਤੇ ਉਹ ਲਿਆ ਕੇ ਥੋੜ੍ਹਾ ਉਹ ਸ਼ੀਸ਼ੀ 'ਚ ਪਾ ਕੇ ਰੱਖ ਲਓ। ਅਤੇ ਜਿਹੜਾ ਬਿਲ ਪੱਤਰ ਤੁਸੀਂ ਚੜ੍ਹਾਇਆ ਸੀ, ਉਹ ਵੀ ਤੁਸੀਂ ਲਿਆਓ ਨਾਲ ਹੀ, ਉਹਦਾ ਵੀ ਚੂਰਾ ਕਰਕੇ ਰੱਖ ਲਓ। ਫਿਰ ਜਿਹੜਾ ਕੋਈ ਬੰਦਾ, ਜਦੋਂ ਤੁਸੀਂ ਜਲ ਚੜ੍ਹਾਉਣਾ ਸੱਚ, ਉਦੋਂ ਕਹਿਣਾ, ਉਦੋਂ ਤੁਸੀਂ ਬੇਨਤੀ ਕਰਨੀ ਹੈ, ਹੇ ਕੁੰਦਕੇਸ਼ਵਰ ਮਹਾਰਾਜ, ਕੁੰਦਕੇਸ਼ਵਰ ਕਹੋ ਉਹਨੂੰ, ਸ਼ਿਵ ਭੋਲੇ ਨੂੰ, ਕੁੰਦਕੇਸ਼ਵਰ ਮਹਾਦੇਵ ਦਾ ਨਾਮ ਲੈ ਕੇ। ਅਤੇ ਕਹਿੰਦੇ ਹੌਲੀ ਹੌਲੀ, ਐਂ ਨਹੀਂ ਵੀ ਇੱਕਦਮ ਪਾਣੀ ਚੜ੍ਹਾ ਦਿਓ, ਹੌਲੀ ਹੌਲੀ ਉਹਦੀ ਧਾਰ ਛੱਡਣੀ ਹੈ, ਹੈ ਨਾ। ਅਤੇ ਕਹਿੰਦੇ ਜਲ ਚੜ੍ਹਾਓ ਅਤੇ ਪ੍ਰਾਰਥਨਾ ਕਰੋ ਕਿ ਹੇ ਕੁੰਦਕੇਸ਼ਵਰ, ਵੀ ਮੇਰੇ ਘਰ 'ਚ ਫਲਾਣਾ ਵਿਅਕਤੀ, ਮੁੰਡਾ ਹੈ, ਪੁੱਤ ਹੈ, ਕੋਈ ਵੀ ਹੈ ਜੋ, ਉਹਦਾ ਨਾਂ ਲੈ ਕੇ ਅਤੇ ਉਹਦਾ ਨਸ਼ਾ ਛੁੱਟ ਜਾਵੇ। ਅਤੇ ਇਹ ਵਕਤ ਜੀ ਉਹ ਨਾਲ ਲਿਆਓ ਤੁਸੀਂ, ਔਸ਼ਧੀ ਰੂਪ ਵਿੱਚ ਇੱਕ ਤਰ੍ਹਾਂ ਦੀ ਦਵਾਈ ਬਣ ਜੂ ਉਹ ਬਿਲ ਪੱਤਰ। ਅਤੇ ਉਹ ਜਿਹੜਾ ਜਲ ਜਲਹਿਰੀ ਤੋਂ ਹੇਠੋਂ ਆਇਆ, ਉੱਥੇ ਮੂਹਰੇ ਭਾਂਡਾ ਰੱਖ ਲਓ, ਉਹ ਲਿਆਓ ਘਰੇ ਥੋੜ੍ਹਾ, ਹੈ ਨਾ, ਅਤੇ ਉਹ ਘਰੇ ਲਿਆ ਕੇ ਰੱਖ ਲਓ। ਉਹ ਫਿਰ ਤੁਸੀਂ ਜਦੋਂ ਖਾਣੇ ਦੇ ਵਿੱਚ ਪਾਣੀ, ਚਾਹ ਦੇ ਵਿੱਚ ਪਾਣੀ ਪਾ ਕੇ ਬੂੰਦਾਂ ਦੋ ਚਾਰ ਪਾ ਦਿਓ, ਅਤੇ ਬਾਕੀ ਉਹਦੇ ਜੇ ਕੁਛ ਵੀ ਉਹ ਖਾਂਦਾ ਪੀਂਦਾ ਹੈ ਨਾ, ਸਬਜ਼ੀ 'ਚ ਪਾ ਤਾ, ਜਿਹੜੇ ਉਹ ਬਿਲ ਪੱਤਰ ਆ ਉਹ ਵੀ ਸਬਜ਼ੀ 'ਚ ਪਾ ਤਾ, ਆਟੇ 'ਚ ਰੋਟੀ 'ਚ ਪਕਾ ਤਾ, ਹੈ ਨਾ। ਅਤੇ ਇਸ ਤਰ੍ਹਾਂ ਉਹਦੇ ਅੰਦਰ ਚਲਾ ਜੇ, ਉਹ ਦਵਾਈ ਹੋ ਜੂ ਇੱਕ ਤਰ੍ਹਾਂ ਦੀ, ਹੈ ਨਾ। ਅਤੇ ਉਹ ਬਸ ਫਿਰ ਤੁਸੀਂ ਕੁਝ ਬੂੰਦਾਂ ਕਹਿੰਦੇ ਸਬਜ਼ੀ 'ਚ ਪਾ ਦਿਓ, ਕੁਝ ਉਹਦੇ ਪਾਣੀ 'ਚ ਪਾ ਦਿਓ, ਬਿਲ ਪੱਤਰ ਦਾ ਚੂਰਾ ਦਾਲ ਵਿੱਚ ਸਬਜ਼ੀ 'ਚ ਪਾ ਦਿਓ, ਬਹੁਤ ਜਲਦੀ ਉਸ ਆਦਮੀ ਦਾ ਨਸ਼ਾ ਛੁੱਟ ਜੂਗਾ, ਯਕੀਨ ਰੱਖਿਓ। ਚੱਲ 5-7 ਦਿਨ ਲੱਗ ਜਾਣਗੇ ਵੱਧ ਤੋਂ ਵੱਧ, ਹੈ ਨਾ। ਅਤੇ ਤੁਸੀਂ ਕਰਕੇ ਦੇਖੋ ਉਹ। ਪਰਮਾਤਮਾ ਭਲੀ ਕਰੋ, ਮੇਰੇ ਭੋਲੇ ਸ਼ੰਕਰ ਸਭ ਦਾ ਮੰਗਲ, ਸਭ ਦਾ ਭਲਾ ਕਰੋ। ਅਤੇ ਲਓ ਹੁਣ ਤੁਸੀਂ ਧੰਨਵਾਦ ਮੇਰੀ ਵੀਡੀਓ ਦੇਖਣ ਲਈ। ਲਿਖ ਲਿਆ ਹੋਣਾ ਤੁਸੀਂ, ਹੋਰ ਭੈਣ ਭਾਈ ਨੂੰ ਦੱਸਿਓ। ਅਤੇ ਕੱਲ੍ਹ ਨੂੰ ਫੇਰ ਨਵੇਂ ਨੁਕਤੇ ਅਤੇ ਨਵੇਂ ਗੀਤ ਨਾਲ ਮਿਲਾਂਗੇ।